ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। Amandeep Kaur ਪੰਜਾਬ ਪੁਲਿਸ ਵਾਲੀ ਥਾਰ ਵਾਲੀ ਦੇ ਨਾਂ ਤੇ ਜਾਣੀ ਜਾਂਦੀ ਹੈ, ਜਿਹਦੇ ਵਿੱਚ ਹੁਣ ਫਿਰ ਤੋਂ ਬਈ ਕੈਮਰੇ ਸਾਹਮਣੇ ਆ ਗਈ ਹੈ ਤੇ ਇੱਕ ਜਿਹੜੀ ਲੇਟੈਸਟ ਖਬਰ ਸਾਹਮਣੇ ਆਉਂਦੀ ਆ, ਥਾਰ ਵਾਲੀ ਨੇ ਜਿਹੜਾ ਕਿ ਇੱਕ ਲੇਡੀਜ਼ ਹੁਣ ਸਾਹਮਣੇ ਆ ਜਾਂਦੀ ਹੈ ਜਿਹਦੇ ਪਤੀ ਨਾਲ ਇਹ ਵਿਆਹ ਕਰਵਾਉਂਦੀ ਹੈ ਤੇ ਉਹਦਾ ਨਾਮ ਸੋਨੂ ਆ ਤੇ ਪਹਿਲਾਂ ਇਹਦੇ ਤੋਂ 17 ਗ੍ਰਾਮ ਚਿੱਟਾ ਵੀ ਬਰਾਮਦ ਹੁੰਦਾ ਤੇ ਥਾਰ ਦੇ ਵਿੱਚੋਂ। ਹੁਣ ਜਿਹੜੀ ਕਿ ਹੁਣ ਤੱਕ ਦੀ ਲੇਟੈਸਟ ਖਬਰ ਆ, ਇੱਕ ਹੋਰ ਸਾਹਮਣੇ ਆ ਗਈ ਆ। ਪੂਰੀ ਗੱਲਬਾਤ ਕਰਾਂਗੇ ਸਾਂਝੀ ਡੇਲੀ ਪੋਸਟ ਪੰਜਾਬੀ ਚੈਨਲ ਬਣੀ। ਪਹਿਲਾਂ ਵੀਡੀਓ ਸੁਣਾਵਾਂਗੇ, ਫਿਰ ਕਰਦੇ ਆ ਅੱਗੇ ਗੱਲਬਾਤ।
ਕਾਲੀ ਥਾਰ ਵਾਲੀ ਮਹਿਲਾ ਕਾਂਸਟੇਬਲ ਜੋ ਕਿ ਬਰਖਾਸਤ ਹੈ, Amandeep Kaur ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਗੁਰੂ ਘਰ ਦੇ ਵਿੱਚ Amandeep Kaur ਨੇ ਚੁੱਪ ਚਪੀਤੇ ਵਿਆਹ ਕਰਵਾ ਲਿਆ। ਹਾਲਾਂਕਿ ਡੇਲੀ ਪੋਸਟ ਪੰਜਾਬੀ ਇਸ ਦੀ ਪੁਸ਼ਟੀ ਨਹੀਂ ਕਰਦਾ, ਤਾਂ ਇੱਕ ਔਰਤ ਦੇ ਵੱਲੋਂ ਬਕਾਇਦਾ ਸਬੂਤ ਲਿਆ ਕੇ ਜਿਹੜੇ ਸਾਰੇ ਜਿਹੜੇ ਭੇਤ ਖੋਲੇ ਗਏ ਨੇ, ਤਾਂ ਹਲਫੀਆ ਬਿਆਨ ਵੀ ਦਿਖਾਏ ਕਿ ਕਿਸ ਤਰੀਕੇ ਦੇ ਨਾਲ ਉਸ ਦੇ ਨਾਲ ਧੋਖਾ ਹੋਇਆ। ਤਾਂ ਇਹ ਗੰਭੀਰ ਇਲਜ਼ਾਮ ਗੁਰਮੀਤ ਕੌਰ ਦੇ ਵੱਲੋਂ ਲਗਾਏ ਗਏ ਕਿ ਉਸਦੇ ਪਤੀ ਦੇ ਨਾਲ ਬਰਖਾਸਤ ਕਾਂਸਟੇਬਲ Amandeep Kaur ਦੇ ਵੱਲੋਂ ਵਿਆਹ ਕਰਵਾ ਲਿਆ, ਜਿਸ ਨੂੰ ਲੈ ਕੇ ਉਸਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ ਕਿ ਦੋਨਾਂ ਦੇ ਉੱਤੇ ਮਾਮਲਾ ਦਰਜ ਕਰਕੇ ਇਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਕਰਨਾ ਚਾਹੀਦਾ। ਦੱਸ ਦਈਏ ਕਿ ਇਹ ਵੀ ਗੱਲ ਦੱਸੀ ਗਈ ਕਿ ਉਸਦੇ ਪਤੀ ਦੇ ਨਾਲ Amandeep Kaur 2022 ਤੋਂ ਇਕੱਠੇ ਜਿਹੜੇ ਆ ਰਹਿ ਰਹੇ ਸਨ, ਤਾਂ ਉਸਨੇ ਪਹਿਲਾਂ ਵੀ ਗੰਭੀਰ ਇਲਜ਼ਾਮ ਲਗਾਏ ਸੀ ਕਿ ਚਿੱਟਾ ਵੇਚਦੇ ਨੇ। ਤਾਂ ਉਸ ਤੋਂ ਬਾਅਦ ਪੁਲਿਸ ਦੇ ਧਿਆਨ ਦੇ ਵਿੱਚ ਵੀ ਇਹ ਮਾਮਲਾ ਸਾਹਮਣੇ ਆਉਂਦਾ ਹੈ, ਤਾਂ ਪੁਲਿਸ ਦੇ ਵੱਲੋਂ ਇਸ ਬਰਖਾਸਤ ਮਹਿਲਾ ਕਾਂਸਟੇਬਲ Amandeep Kaur ਦੇ ਖਿਲਾਫ ਕਾਰਵਾਈ ਵੀ ਕੀਤੀ ਸੀ। ਚਿੱਟੇ ਦੇ ਮਾਮਲੇ ਦੇ ਵਿੱਚ ਜਿਹੜੀ ਕਾਰਵਾਈ ਹੁੰਦੀ ਹੈ, ਤਾਂ ਉਸ ਤੋਂ ਬਾਅਦ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ Amandeep Kaur ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਹਾਲਾਂਕਿ ਪਿਛਲੇ ਦਿਨੀ ਹੀ ਹਾਈ ਕੋਰਟ ਦੇ ਵੱਲੋਂ Amandeep Kaur ਨੂੰ ਰਾਹਤ ਦਿੱਤੀ ਸੀ, ਜ਼ਮਾਨਤ ਦਿੱਤੀ ਸੀ, ਤਾਂ 2 ਹਫ਼ਤੇ ਜੇਲ੍ਹ ਤੋਂ ਬਾਹਰ ਆਇਆਂ ਨੂੰ ਹੋਏ ਨੇ, ਤਾਂ ਹੁਣ ਫਿਰ ਤੋਂ ਸੁਰਖੀਆਂ ਦੇ ਵਿੱਚ ਆ ਗਈ Amandeep Kaur. ਕਿਹਾ ਜਾ ਰਿਹਾ ਹੈ ਕਿ ਗੁਰੂ ਘਰ ਦੇ ਵਿੱਚ ਇਸ ਦੇ ਵੱਲੋਂ ਵਿਆਹ ਕਰਵਾਇਆ ਗਿਆ, ਤਾਂ ਹਲਫੀਆ ਬਿਆਨ ਵੀ ਪੀੜਤਾ ਦੇ ਵੱਲੋਂ ਦਿਖਾਏ ਗਏ, ਜਿਸ ਤੇ ਗੰਭੀਰ ਇਲਜ਼ਾਮ ਜਿਹੜੇ ਲਗਾਏ ਨੇ। ਤਾਂ ਉਸ ਦੇ ਵੱਲੋਂ ਐਸਐਸਪੀ ਨੂੰ ਇੱਕ ਲਿਖਤੀ ਸ਼ਿਕਾਇਤ ਵੀ ਦਿੱਤੀ ਹੈ, ਜਿਸ ਦੇ ਵਿੱਚ ਇਲਜ਼ਾਮ ਲਗਾਏ ਕਿ Amandeep Kaur ਨੇ ਉਸਦੇ ਪਤੀ ਬਲਵਿੰਦਰ ਸਿੰਘ ਦੇ ਨਾਲ ਇੱਕ ਗੁਰੂ ਘਰ ਦੇ ਵਿੱਚ ਵਿਆਹ ਕਰਵਾਇਆ, ਤਾਂ ਜਦ ਕਿ ਉਸਦੇ ਕੋਲ ਹਲਫਨਾਮੇ ਵੀ ਨੇ, ਤਾਂ ਜਿਸ ਦੇ ਵਿੱਚ ਉਹਨਾਂ ਦੇ ਦੋਨਾਂ ਦੇ ਵੱਲੋਂ ਆਪਣੇ ਆਪ ਨੂੰ ਕੁਆਰਾ ਦੱਸਿਆ ਗਿਆ। ਤਾਂ ਗੁਰਮੀਤ ਕੌਰ ਨੇ ਕਿਹਾ ਕਿ ਬਲਵਿੰਦਰ ਸਿੰਘ ਦੇ ਪਹਿਲਾਂ ਵੀ ਦੋ ਲੜਕੀਆਂ ਨੇ, ਤਾਂ ਉਸ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਇੱਕ ਵਾਰ ਇਸ ਔਰਤ ਦੇ ਵੱਲੋਂ ਕੀ ਕੁਝ ਗੰਭੀਰ ਇਲਜ਼ਾਮ ਲਗਾਏ ਗਏ, ਉਹ ਵੀ ਤੁਹਾਨੂੰ
ਹਾਂਜੀ, ਇਹ ਜਿਹੜੀ ਕਿ ਬਈ Amandeep Kaur ਤੁਸੀਂ ਜਾਣਦੇ ਹੈ, ਥਾਰ ਵਾਲੀ ਦੇ ਨਾਂ ਤੇ ਜਾਣੀ ਜਾਂਦੀ ਆ ਤੇ 17 ਗ੍ਰਾਮ ਚਿੱਟਾ ਬਰਾਮਦ ਹੁੰਦਾ, ਜਿਹੜਾ ਬਲਵਿੰਦਰ ਸਿੰਘ ਇਹਦਾ ਪਤੀ ਆ, ਜਿਹੜੀ ਗੁਰਮੀਤ ਕੌਰ ਇਹਦੇ ਵੱਲੋਂ ਦੋਸ਼ ਲੱਗਦੇ ਆ ਵੀ ਇਹਨਾਂ ਤੋਂ ਹੁਣ ਦੋਨਾਂ ਬੰਨਿਓ ਵਿਆਹ ਕਰਵਾਇਆ ਜਾਂਦਾ ਹੈ ਗੁਰਦੁਆਰੇ ਦੇ ਵਿੱਚ। ਤੇ ਪਰ ਹੁਣ ਇਸ ਮਾਮਲੇ ਨੂੰ ਲੈ ਕੇ ਜੇ ਇੱਕ ਪਾਸੇ ਗੱਲ ਕਰੀਏ Amandeep Kaur ਤੇ ਚਿੱਟੇ ਦਾ ਕੇਸ ਆ, ਤੇ ਹੁਣ ਜਿਹੜਾ ਕਿ ਫਿਰ ਤੋਂ ਸੁਰਖੀਆਂ ਦੇ ਵਿੱਚ ਆ ਗਈ ਹੈ। ਤੇ ਪਰ ਹੁਣ ਜਿਹੜਾ ਕਿ ਬਲਵਿੰਦਰ ਸਿੰਘ ਤੇ ਥਾਰ ਵਾਲੀ ਇਹ ਦੋਨੇ ਰਲ ਕੇ ਚਿੱਟਾ ਵੇਚਦੇ ਸੀ ਤੇ 17 ਗ੍ਰਾਮ ਚਿੱਟਾ ਬਰਾਮਦ ਵੀ ਹੋਇਆ। ਬਾਅਦ ਦੇ ਵਿੱਚ Amandeep Kaur ਜਿਹੜੀ ਪੰਜਾਬ ਪੁਲਿਸ ਵਾਲੀ ਆ, ਇਹਦੇ ਤੇ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਆਮਦਨ ਦੇ ਦੋਸ਼ ਵੀ ਲੱਗਦੇ ਆ। ਸਰਕਾਰ ਜ਼ਬਤ ਕਰ ਦਿੰਦੀ ਹੈ ਸਾਰੀ ਪ੍ਰਾਪਰਟੀ, ਕਿਉਂਕਿ ਇਹਦੀ ਇੱਕ ਇੰਟਰਵਿਊ ਹੁੰਦੀ ਆ ਮੱਕੜ ਸਿੰਘ ਪੱਤਰਕਾਰ ਵੱਲੋਂ, ਤੇ ਉਹਦੇ ਵਿੱਚ ਖੁਦ ਹੀ ਉਹਦੇ ਜਾਲ ਵਿੱਚ ਫਸ ਜਾਂਦੀ ਹੈ, ਕਿਉਂਕਿ ਇਹਦੇ ਤੋਂ ਸਾਰੀ ਆਮਦਨ ਤੋਂ ਲੈ ਕੇ ਕੱਲੀ ਕੱਲੀ ਗੱਲ ਪੁੱਛੀ ਜਾਂਦੀ ਆ ਵੀ ਤੁਹਾਡੀ ਤਨਖਾਹ ਕਿੰਨੀ ਆ। ਇਹਦੇ ਵੱਲੋਂ ਦੱਸਿਆ ਵੀ ਜਾਂਦਾ ਵੀ ਮੇਰੀ ਤਨਖਾਹ ਇੰਨੀ ਆ, ਵੀ ਮੇਰੀ ਕੋਈ ਕੁਝ 50,000 ਦੱਸੀ ਸੀ। ਤੇ ਪਰ ਤਨਖਾਹ ਬਾਵਜੂਦ ਹੁੰਦੇ 50,000 ਤਨਖਾਹ ਤੇ ਕਰੋੜਾਂ ਰੁਪਈਏ ਇਹਨੇ ਕਰਜ਼ਾ ਦੇਣਾ ਸੀ। ਹੁਣ ਇਹਦੇ ਵਿੱਚ ਲੋਨ ਵੀ ਚੱਕੇ ਹੈਗੇ, ਲੋਨ ਦੱਸਿਆ ਵੀ ਗਿਆ ਇਹਦੇ ਬੰਨਿਓ। ਫਿਰ ਇੱਕ ਥਾਰ 2024 ਦੇ ਵਿੱਚ ਨਿਊ ਮਾਡਲ ਦੀ ਕਢਾਈ ਜਾਂਦੀ ਹੈ। ਉਦੋਂ ਪਹਿਲਾਂ ਵੀ ਕਈ ਗੱਡੀਆਂ ਦੱਸੀਆਂ ਗਈਆਂ, ਬਠਿੰਡੇ ਦੇ ਵਿੱਚ ਕਈ ਪਲਾਟ ਦੱਸੇ ਗਏ, ਤੇ ਇਸ ਪ੍ਰਾਪਰਟੀ ਨੂੰ ਲੈ ਕੇ ਉਹ ਕੇਸ ਵੀ ਇਹਦੇ ਤੇ ਵਿਜੀਲੈਂਸ ਬੰਨੀ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ, ਤੇ ਬਾਅਦ ਦੇ ਵਿੱਚ ਫਿਰ ਇਹਦੇ ਤੇ ਇਹ ਕੇਸ ਦਰਜ ਹੋ ਜਾਂਦੇ ਤੇ ਉਹ ਸਾਰੀ ਪ੍ਰਾਪਰਟੀ ਜ਼ਬਤ ਕਰ ਲੈਂਦੀ ਹੈ ਸਰਕਾਰ। ਹੁਣ ਜਿਹੜੀ ਇਹਦੀ ਕਈ ਕਰੋੜ, 2-3 ਕਰੋੜ ਦੀ ਕੋਠੀ ਦੱਸਿਆ ਜਾਂਦਾ, ਉਹ ਸਰਕਾਰ ਦੇ ਅੰਡਰ ਦੇ ਵਿੱਚ, ਤੇ ਹੁਣ ਉਹ ਵੀ ਸਰਕਾਰ ਦੇ ਅੰਡਰ 'ਚ ਆ। ਬਾਕੀ ਮੋਬਾਈਲ ਵੀ ਫੜੇ ਗਏ, ਗੱਡੀਆਂ ਤਾਂ ਪਤਾ ਨਹੀਂ ਕਿੰਨੀਆਂ ਕਿਤੇ, ਪਲਾਟ ਕਿੰਨੇ ਕੁ। ਤੇ ਹੁਣ ਜਿਹੜੀ ਦੁਬਾਰਾ ਤੋਂ ਫਿਰ ਸੁਰਖੀਆਂ ਦੇ ਵਿੱਚ ਆ Amandeep Kaur, ਪੰਜਾਬ ਪੁਲਿਸ ਵਾਲੀ ਕਾਂਸਟੇਬਲ ਆ ਜਿਹੜੀ ਕਿ, ਤੇ ਪਰ ਹੁਣ ਬਠਿੰਡਾ ਦੇ ਰਹਿਣ ਵਾਲੀ ਹੈ। ਤੇ ਬਾਈ ਹੁਣ ਪੂਰੀ ਗੱਲਬਾਤ ਆ ਜਿਹੜੀ ਕਿ ਹੁਣ ਲੇਟੈਸਟ ਖਬਰ ਤੁਸੀਂ ਸੁਣੀ ਲਈ ਆ, ਤਾਂ ਤੁਹਾਡਾ ਕੀ ਕਹਿਣਾ Amandeep Kaur ਬਾਰੇ, ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਸੀ ਤੁਹਾਡੇ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।